ਹਾਂਜੀ ਨਵੀਨ ਜੀ ਅੱਜ ਤੁਸੀਂ ਸਾਰੇ ਇਕੱਠੇ ਹੋਇਆ ਸੱਟਾ ਬਾਜ਼ਾਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਸਾਰੇ ਸੱਟਾ ਬਾਜ਼ਾਰ ਵੱਲੋਂ ਅਪੀਲ ਹੈ ਪਿਛਲੇ 15 ਸਾਲਾਂ ਤੋਂ ਸਾਡੀ ਸੜਕ ਦੀ ਕੋਈ ਸੁਣਾਈ ਨਹੀਂ ਦੋ ਦੋ ਫੁੱਟ ਪਾਣੀ ਖੜ ਜਾਂਦਾ ਹੈ ਗਾਰੇ 'ਚੋਂ ਲੋਕ ਜਾਂਦੇ ਆ ਵੱਡੇ ਵੱਡੇ ਲੀਡਰ ਆਉਂਦੇ ਆ ਮੰਡੀ ਦੀ ਕੰਟੈਕਟ ਲਾਈਨ ਇਹ ਹੈ 12 ਤੱਕੀ 10 ਤੱਕੀ ਕੋਈ ਗੱਡੀ ਮੰਡੀ 'ਚ ਵਰਨਾ ਹੋਵੇ ਕਿਸੇ ਲੀਡਰ ਨੇ ਆਣਾ ਹੋਵੇ ਸਾਡੇ ਬਾਜ਼ਾਰ 'ਚ ਜਾਣਾ ਪੈਂਦਾ ਸਾਡੀ ਸਮੱਸਿਆ ਸੁਣਨ ਵਾਲਾ ਕੋਈ ਨਹੀਂ ਸਾਰੇ ਲੀਡਰ ਇੱਥੇ ਆਉਂਦੇ ਆ ਜਾਂਦੇ ਆ ਕਿਸੇ ਦੀ ਕੋਈ ਸੁਣਾਈ ਨਹੀਂ ਸਾਡਾ ਬਾਜ਼ਾਰ ਡਾਕਟਰਾਂ ਦਾ ਹੱਬ ਹੈ ਡਾਕਟਰ ਮਨਵੀਰ ਗੁਪਤਾ ਡਾਕਟਰ ਵਿਕਰਮ ਡਾਕਟਰ ਗਗਨ ਸਾਰੇ ਇੱਥੋਂ ਜਾਂਦੇ ਆ ਪਰੇਸ਼ਾਨੀ ਦਾ ਹੱਲ ਕਰਨ ਵਾਸਤੇ ਤੁਰੰਤ ਕੋਈ ਹੱਲ ਕੀਤਾ ਜਾਵੇ ਲੋਈ ਮੰਗ ਨਹੀਂ ਖੜਾ ਹੋਇਆ ਨਵੀਨਿਆ ਉਹ ਕਿੰਨਾ ਸਮਾਂ ਹੋ ਗਿਆ ਜੀ ਤੁਹਾਡੀ ਸੜਕ ਬਣੀ ਨੂੰ ਸਾਡੀ ਸੜਕ ਬਣਨ ਨੂੰ 12 ਤੋਂ 15 ਸਾਲ ਹੋ ਗਏ ਕੀ ਮੰਗ ਕਰਦੇ ਆ ਤੁਸੀਂ ਸਾਡੀ ਸੜਕ ਤੁਰੰਤ ਬਣਾਈ ਜਾਵੇ ਸ਼ਹਿਰ 'ਚ ਕੋਈ ਵੀ ਟਰੱਕ ਵੱਡਾ ਵਰਨਾ ਹੋਵੇ ਜਾਂ ਕਿਸੇ ਲੀਡਰ ਨੇ ਆਣਾ ਹੋਵੇ ਜਾਂ ਕੋਈ ਸ਼ੋਭਾ ਯਾਤਰਾ ਜਾਂ ਜਾਗਰਾਨਾ ਨਾ ਹੋਵੇ ਉਹਨਾਂ ਦਾ ਬਾਈਕਾਟ ਹੁੰਦਾ ਸਾਡੇ ਬਾਜ਼ਾਰ ਵਜੋਂ ਨਹੀਂ ਇਹ ਸੜਕ ਬਾਰੇ ਤੁਸੀਂ ਐਮਸੀ ਨਾਲ ਪ੍ਰਸ਼ਾਸਨ ਨਾਲ ਜਾਂ ਕਿਹਦੇ ਸਰਕਾਰ ਦੇ ਨੁਮਾਇੰਦੇ ਨਾਲ ਗੱਲ ਕੀਤੀ ਹੈ ਇੱਥੇ ਐਮਸੀ ਵੀ ਸਾਰੇ ਬਾਜ਼ਾਰ 'ਚ ਹੀ ਘੁੰਮਦੇ ਆ ਇੱਥੇ ਸਾਡੇ ਆਪਣਾ ਕਿਹਨਾ ਸੰਮਾਥਾ ਸਾਹਿਬ ਵੀ ਉਹ ਵੀ ਇਸੇ ਬਾਜ਼ਾਰ 'ਚੋਂ ਟੱਪਦੇ ਆ ਦਿਹਾੜੀ 'ਚ ਤਿੰਨ ਤਿੰਨ ਵਾਰੀ ਸਾਨੂੰ ਦੱਸਣਗੇ ਨੋਟ ਤਾਂ ਪਵੇ ਜਾਂ ਉਹਨਾਂ ਨੂੰ ਨਾ ਪਤਾ ਹੋਵੇ ਤਾਂ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੰਦੀਪ ਕੁਮਾਰ ਜੀ ਕੀ ਕਹਿਣਾ ਚਾਹੁੰਦੇ ਹੋ ਸੱਟਾ ਬਿਜਾਰ ਦੇਣਾ ਸੜਕ ਦਾ ਜੀ ਮਤਲਬ ਬਹੁਤ ਹੀ ਬੁਰਾ ਹਾਲ ਹੈ ਤੁਸੀਂ ਆਸੇ ਪਾਸੇ ਕਿਹੜੇ ਮਰਜੇ ਪਾਸੇ ਨਿਕਲ ਜਾਓ ਸਾਰੀਆਂ ਗਲੀਆਂ ਬੜੀਆਂ ਹੋਈਆਂ ਹਨ ਤੇ ਸਾਡਾ ਬਿਜਾਰ ਹੀ ਸਾਰਾ ਸਾਰਾ ਨੀਮਾ ਹੈ ਇੱਥੇ ਲਗ ਲਗ ਤੱਕ ਮੀਂਹ 'ਚ ਪਾਣੀ ਖੜ ਜਾਂਦਾ ਤੇ ਬਾਅਦ 'ਚ ਗੱਭ ਬਣ ਜਾਂਦੀ ਹੈ ਜਿਹਦੇ ਵਿੱਚੋਂ ਦੋ ਦੋ ਮਹੀਨੇ ਤਿੰਨ ਦਰ ਮਹੀਨੇ ਫਿਰ ਅਸੀਂ ਉਵੇਂ ਹੀ ਬਿਠੇ ਰਹਿੰਦੇ ਆ ਜਦੋਂ ਇੱਥੇ ਪਾਣੀ ਖੜਦਾ ਗੰਦੇ ਪਾਣੀ ਦਾ ਮਸ਼ਕਲ ਵੀ ਮਾਰਦਾ ਹੈ। ਆਹ ਕਹਣਾ ਹੀ ਬਿਮਾਰੀਆਂ ਦਾ ਘਰ ਹੈ ਜੀ ਇੱਥੋਂ ਕੋਈ ਆਟੋ ਵੀ ਲੰਘ ਜਾਏ ਉਹ ਵੀ ਡਿੱਗ ਪੈਂਦਾ ਤੇ ਸਵਾਰੀ ਤੇ ਸੱਟਾਂ ਵੱਜਦੀਆਂ ਹਨ। ਇਹਨੂੰ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਮੰਨਦੇ ਹੋ? ਬਹਾਨੇ ਹਾਂ ਬਿਲਕੁਲ ਜਿਹੜੇ 12-12 ਸਾਲ 15-15 ਸਾਲ ਕੋਈ ਸੁਣਵਾਈ ਨਾ ਸੁਣੇ ਗੱਲ ਹੀ ਨਾ ਦੇਖੀ ਜਾਵੇ ਤਾਂ ਫਿਰ ਉਹਦੀ ਨਲਾਕੀ ਹੋਈ ਹੈ ਜੀ। ਹੋਰ ਕੀ ਕਹਿਣਾ ਚਾਹੁੰਦੇ? ਇਹ ਹੁਣ ਇਹ ਮੰਡੀ ਨੂੰ ਮੇਨ ਰਸਤਾ ਹੈ ਤੇ ਇੱਧਰ ਰਾਮਬਾਗ ਨੂੰ ਜਾਣਾ ਤਾਂ ਵੀ ਮੇਨ ਰਸਤਾ ਹੈ। ਰਾਮਬਾਗ ਨੂੰ ਇੱਥੋਂ ਜਾਂਦੀਆਂ ਹੈਗੀਆਂ ਆਰਥੀਆਂ। ਜੇ ਉਹ ਇੱਕ ਵਾਰ ਵਿਚਾਰਾ ਮੁਰਦਨ ਬੁਕਣ ਚੱਲ ਲਈ ਹੈ ਕਿਤੇ ਹੋਰ ਡੱਗੇ ਬਾਦ ਹੋਰ ਬੁਕਣਾ ਪਊ ਉਹਦੀ ਇਹ ਕੋਈ ਹਾਲਾਤ ਕੋਈ ਨਹੀਂ ਚੰਗੇ ਤੇ ਉਹ ਸਕੂਟਰ ਡਿੱਗ ਪਏ ਇੱਕ ਵਾਰ ਤੂੰ ਇੱਥੇ ਉਹ ਮੋਟਰਸਾਈਕਲ ਡਿੱਗ ਪਿਆ ਸੀਗਾ ਇੱਕ ਵਾਰ ਆਟੋ ਤੇ ਸਮਾਨ ਸੀਗਾ ਪਿੱਛੇ ਹਲਕੇ ਹੋਰ ਡਿੱਗ ਪਿਆ ਮੂਦਾ ਮੈਂ ਬਚ ਰਿਹਾ ਉਹਦੀ ਵੀਡੀਓ ਪਾਈ ਸੀ ਕੋਈ ਸੁਣਵਾਈ ਨਹੀਂ ਹੁੰਦੇ ਬਾਅਦ ਤੇ ਆ ਜਾਂਦੇ ਦੇਖ ਜਾਂਦੇ ਟੱਪ ਜਾਂਦੇ ਗੇ ਨਾਲ ਹੀ ਇਹ ਬੜੀ ਹੁੰਦੀ ਹੈ ਕਦੇ ਕੱਢ ਦਿੰਦੇ ਕਦੇ ਨਹੀਂ ਕੱਢਦੇ ਲੈਕਚਰਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਐਮਸੀ ਰਨ ਦੇ ਉਹ ਤਾਂ ਹੁਣ ਸਾਡਾ ਤਾਂ ਕਿਰਾ ਬਾਈਕਾਡ ਹੈ ਸਾਡਾ ਹਾਂਜੀ ਬਰਤავ ਯਾਰ ਬਰਤავ ਯਾਰ ਸਾਰਾ ਬਾਈਕਾਡ ਹੈ ਇਲੈਕਸ਼ਨ ਦਾ ਕਿਸੇ ਪਾਰਟੀ ਨੂੰ ਕੋਈ ਵੋਟ ਨਹੀਂ ਪਾਣੀ ਜਦੋਂ ਸਾਡੀ ਸੁਣਾਈ ਨਹੀਂ ਹੁੰਦੀ ਹਾਂਜੀ ਹੁਣ ਬਥੜਾ ਜੇਟਰ ਰੱਖ ਲਈਏ ਨਾਲ ਦੇ ਨਾਲ ਆ ਜਾਣਗੇ ਟਿਕਾਨ ਵਾਸਤੇ ਜੂਟੂੜ ਲੱਖ ਰੁਪਿਆ ਸਾਡਾ ਆਪ ਦਾ ਲੱਗਿਆ ਹੋਇਆ ਹੈ ਸੜਕਾਂ ਆਪਦੀ ਰਿਪੇਅਰ ਕਰਨ ਵਾਸਤੇ ਮੱਛੀ ਮੋਟਰਾਂ ਦੇ ਕਨੈਕਸ਼ਨ ਲੁੱਤੇ ਪਾਣੀ ਛਿੜਕਣ ਵਾਸਤੇ ਦੁਕਾਨਾਂ 'ਚ ਤਿੰਨ ਤਿੰਨ ਫੁੱਟ ਢੂਟ ਜੰਮੀ ਐ ਤਿੰਨ ਤਿੰਨ ਹਜ਼ਾਰ ਰੁਪਿਆ ਮਹੀਨੇ ਦਾ ਹੀ ਲੇਵਰ ਵਾਲੇ ਹੁੰਦੇ ਨੇ ਜਿਹੜੀਆਂ ਦੁਕਾਨਾਂ ਦੇ ਅੰਦਰ ਸਿਰਫ ਮਿੱਟੀ ਕੱਢਦੇ ਆ ਪ੍ਰੈਗਨੈਂਟ ਲੇਡੀ ਨਹੀਂ ਟੱਪੀ ਨਹੀਂ ਤਾਂ ਇੱਥੇ ਜਾਪਾ ਹੋ ਜਾਂਦਾ ਸਰਕਾਰ ਨੂੰ ਬੜੀ ਬਦਨਾਮੀ ਬੜੀ ਬੇਇੱਜ਼ਤੀ ਹੁੰਦੀ ਸਾਨੂੰ ਵੀ ਭੱਜਣਾ ਪੈਂਦਾ ਪ੍ਰਸ਼ਾਸਨ ਨੂੰ ਵੀ ਭੱਜਣਾ ਪੈਂਦਾ ਕਿੰਨਾ ਮਾੜਾ ਹਾਲ ਹੁੰਦਾ ਜੀ ਦੇਖੋ ਸੜਕਾਂ ਦਾ ਹਾਲ ਆਖਰੀ ਆਖਰੀ ਆਈ ਗਏ ਕੱਢ ਨਹੀਂ ਕੱਡੇ ਬੱਜੇ ਭਈ ਇੱਥੇ ਕੁੱਲ ਮਿਲਾ ਕੇ ਸਰਵਾਈ ਦੀ ਜਾਈਦਾ ਸਾਡਾ ਨੀ ਇਹ ਨਹੀਂ ਹੈਗਾ ਬੜਾ ਸਾਡੇ ਉਹ ਲੋਕਾਂ ਦੇ ਨਾਰੇ ਲੱਗੇ ਜਾ ਰਹੇ ਹੋ ਕੀ ਕਹਿ ਰਹੇ ਹੋ ਹਮਦੇ ਬਾਰੇ ਕੀ ਕਹੇ ਅਸੀਂ ਤਾਂ ਦਿਨ ਚ 24 ਘੰਟੇ ਜੀ ਇੱਥੋਂ ਲੰਘਣਾ ਟੱਪ ਹੈਗਾ ਸਾਡੀ ਦੁਕਾਨ ਇੱਧਰ ਹੈ ਤੇ ਮਕਾਨ ਇੱਧਰ ਹੈ ਤੇ ਰੋਦੇ ਤੋਂ ਲੰਘਦੇ ਆਂ ਕੋਈ ਕਹਿੰਦਾ ਵੀ 12-13 ਸਾਲ ਕੋਈ ਸੜਕ ਪੈਣ ਨੂੰ ਇਹ ਰੂਬੀ ਦੀ 12 ਸਾਲਾਂ ਹੋ ਗੀਆਂ ਸੁਣੀ ਜਾਂਦੇ ਹੁਣ ਪਤਾ ਨਹੀਂ ਕਦੋਂ ਸੁਣੀ ਜਾਊਗੀ ਬਾਕੀ ਸਰਕਾਰ ਨੂੰ ਚਾਹੀਦਾ ਭਾਵੇਂ ਨਗਰ ਕੌਂਸਲ ਹੈ ਭਾਵੇਂ ਵਿਧਾਨ ਸਭਾ ਸਪੀਕਰ ਸਾਹਿਬ ਹੈ ਇਹ ਸੜਕ ਨੂੰ ਤੁਰੰਤ ਆਸ ਦੇ ਸੰਗਿਆਨ ਚ ਲੈ ਕੇ ਜਲਦ ਤੋਂ ਜਲਦ ਇਹਦਾ ਮਸਲਾ ਲਖਤਾ ਹੋਵੇ ਬਾਕੀ ਪਤਾ ਲੱਗਿਆ ਵੀ ਹੁਣ ਜਿਹੜਾ 2-3 ਦਿਨਾਂ ਤੋਂ ਲੋਕ ਰੋ ਸੜਕਾਂ ਦੇ ਦਗਟ ਨ ਹੋ ਰਿਹਾ ਤੇ ਉਮੀਦ ਹੈ ਵੀ ਕੱਲ ਸ਼ਾਇਦ ਇਹ ਸੜਕ ਦਾ ਦਗਟਨ ਵਿਧਾਨ ਸਭਾ ਸਪੀਕਰ ਸਾਹਿਬ ਕਰਦੇ ਨਹੀਂ ਵਿਧਾਨ ਸਭਾ ਸਪੀਕਰ ਤਾਂ ਕਹਿੰਦੇ ਅਸੀਂ ਕੰਮ ਦੀਆਂ ਨੇਰੀਆਂ ਲਿਆਤੀਆਂ ਆ ਸੜਕ ਦੇਖ ਕੇ ਤਾਂ ਲੱਗਦਾ ਜਿਵੇਂ ਕੋਈ ਕੁਝ ਵੀ ਨਹੀਂ ਹੋਇਆ ਦੇਖੋ ਸ਼ਹਿਰ ਵਿੱਚ ਕੰਮ ਦੀਆਂ ਹਨੇਰੀਆਂ ਦਾ ਆਈ ਜਾਂਦੀਆਂ ਜੀ ਹਨੇਰੀਆਂ ਕਿਤੇ ਸੜਕਾਂ ਵੀ ਬਣੀਆਂ ਹੁੰਦੀਆਂ ਗਲੀਆਂ ਬਣੀਆਂ ਹੁੰਦੀਆਂ ਪਰ ਆ ਬਾਜ਼ਾਰ ਦੀ ਕਿਉਂ ਨਹੀਂ ਸੁਣੀ ਗਈ ਇਹ ਪਰਮਾਤਮਾ ਜਾਣਦਾ ਮੰਡੀ ਐਸੋਸੀਏਸ਼ਨ ਦਾ ਜਿਹੜਾ ਸਾਰਨ ਵੱਡੀ ਮੰਡੀ ਐਸੋਸੀਏਸ਼ਨ ਦਾ ਪ੍ਰਧਾਨ ਸੀ ਉਹ ਵੀ ਇੱਥੇ ਇਸੇ ਬਾਜ਼ਾਰ ਦਾ ਸੀਗਾ ਉਹਨਾਂ ਦੀ ਵੀ ਸੁਣਵਾਈ ਨਹੀਂ ਹੋਈ ਦੇਖੋ ਜੀ ਕੋਈ ਨਾ ਕੋਈ ਨਲਾਕੀ ਤਾਂ ਹੋਊਗੀ ਜਾਂ ਇਹਨਾਂ ਦੀ ਜਾਂ ਉਹਨਾਂ ਦੀ ਸੱਟਾ ਬਾਜ਼ਾਰ ਵਾਲਿਆਂ ਨੇ ਰੋਸ ਜ਼ਾਹਰ ਕੀਤਾ ਕਿ 15 ਸਾਲ ਤੋਂ ਸਾਡੀ ਸੜਕ ਨਹੀਂ ਬਣੀ ਗਈ ਉਹਦੇ ਬਾਰੇ ਕੀ ਕਰਨਾ ਜੀ ਬਾਗ ਇਹੀ ਕਹਿਣਾ ਚਾਹੂੰਗਾ ਕਿ ਉਹਨਾਂ ਦਾ ਰੋਸ जायਜ ਆ ਕਿਉਂਕਿ ਜਿਹੜਾ ਉੱਥੋਂ ਮੈਂ ਐਮ ਸੀ ਸੀ ਦਾ ਜੋ ਵੀ ਆ ਉਹਨੇ ਇਹ ਟੈਂਡਰਾਂ ਚ ਪੁਆਈ ਨਹੀਂ ਸੜਕ ਜੋ ਕਿ ਅਸੀਂ ਟੈਂਡਰ ਇੱਕ ਕੱਲ ਨੂੰ ਲੱਗ ਰਿਹਾ ਸਾਰੇ ਸ਼ਹਿਰ ਦਾ ਉਹ ਚ 20 ਲੱਖ ਰੁਪਏ ਦਾ ਕੰਮ ਹੋਰ ਟੈਂਡਰ ਚ ਪੁਆਤਾ ਉਹ ਪਾਸ ਹੋਇਆ ਹੋਇਆ ਸੀਗਾ ਐਸਟੀਮੇਟ ਉਹਦਾ ਪਰ ਕਿਸੇ ਨੇ ਉਹਦੇ ਵੱਲ ਗੌਰ ਨਹੀਂ ਕੀਤਾ ਅੱਜ ਹੁਣੇ ਮੈਂ ਕਹਿ ਕੇ ਉਹ ਟੈਂਡਰ ਕੱਲ ਨੂੰ ਅਸੀਂ ਸੜਕ ਦਾ ਲਵਾਵਾਂਗੇ ਤੇ ਨਾਲ ਹੀ ਮੈਂ ਤੁਹਾਡੇ ਮੱਧਮ ਰਾਈ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਵੀ ਗਲੀ ਦਾ ਜਿਹਦੀ ਖਾਲਤ ਕਸਤਾ ਜ਼ਿਆਦੇ ਤੇ ਜਾਂ ਉਹ ਗਲੀ ਦੀ ਸੁਣਾਈ 20-25 ਸਾਲ ਤੋਂ ਨਹੀਂ ਹੋਈ ਉਹ ਮੇਰੇ ਕੋਲ ਸ਼ਾਮ ਤੱਕ ਕੰਟੈਕਟ ਕਰ ਲੈਣ ਤਾਂ ਕਿ ਜਿਵੇਂ ਕਿ ਸਰਦਾਰ ਕਲਤਾਰ ਸਿੰਘ ਸੰਧਵਾ ਦੇ ਨਿਰਦੇਸ਼ਾ ਉਹ ਸਹਿਤ ਆਹ ਰਾਤ ਆਪਾਂ ਨੂੰ ਸ਼ਾਇਦ ਸਾਨੂੰ ਇਹ ਉਤੋਂ ਆਇਆ ਕੋਈ ਕੋਈ ਵੀ ਗਲੀ ਛੱਡਣੀ ਨਹੀਂ ਕਿਉਂਕਿ ਸਾਡੀ ਕਮੇਟੀ 2 4 5 ਦੇ 10 ਦਿਨਾਂ ਚ ਕਦੋਂ ਵੀ ਭੰਗ ਹੋ ਸਕਦੀ ਆ ਉਸ ਤਹਿਤ ਉਹਨਾਂ ਨੇ ਸਾਨੂੰ ਆਪਣੇ ਪੇਮੈਂਟ ਉਤੋਂ ਲਿਆ ਕੇ ਦਿੱਤੀ ਆ ਜਿਸ ਤਹਿਤ ਮੈਂ ਲੋਕਾਂ ਨੂੰ ਇਹੀ ਬਿਜਾਚ ਕਰਨਾ ਚਾਹਣਾ ਵੀ ਜੇ ਵੀ ਕੋਈ ਗਲੀ ਰਹਿੰਦੀ ਆ ਉਹ ਸਾਨੂੰ ਅੱਜ ਲਿਖਾ ਦੇਣਾ ਤੇ ਅਸੀਂ ਇਹ ਟੈਂਡਰਾਂ ਚ ਪਾ ਦਈਏ ਤਾਂ ਕਿ ਇਹ ਆਉਣ ਵਾਲੇ 20-25 ਦਿਨਾਂ ਚ ਇਹ ਸਾਰੇ ਸ਼ਹਿਰ ਦੇ 10-12 ਕਰੋੜ ਦੇ ਕੰਮ ਅਸੀਂ ਚਾਲੂ ਕਰਾ ਸਕੀਏ ਜਿਹੜੇ ਸੱਟਾ ਬਿਆਰ ਵਾਲੀ ਸੜਕ ਆ ਉਸ ਦਾ ਕੱਲ ਟੈਂਡਰ ਭੇਜੇਗਾ ਜੀ ਹਾਂ ਹੁਣ ਮੈਂ ਲਿਖਾਇਆ ਵੀ ਅੱਜ ਕਿਉਂਕਿ ਅਸੀਂ ਪਰਸੋਂ ਟੈਂਡਰ ਖੋਲ੍ਹਨੇ ਸੀ ਪਰ ਸਾਡੇ ਜੀਓ ਸਾਹਿਬ ਬੁੱਧਵਾਰ ਕੱਲ ਨੂੰ ਆਉਣਗੇ ਆ ਪਾਉਣੇ ਸੀਗੇ ਸੌਰੀ ਤੇ ਅਸੀਂ ਉਹ ਸਾਰੀਆਂ ਸੜਕਾਂ ਪੁਆਈ ਜਾਂਦੇ ਆ ਆਪ ਵੀ ਸ਼ਹਿਰ ਚ ਜਾਈ ਜਾਂਦੇ ਆ ਤੇ ਲੋਕਾਂ ਨੂੰ ਇਹ ਬੇਨਤੀ ਕਰੀ ਜਾਂਦੇ ਆ ਵੀ ਜੇ ਸਾਡੇ ਤੋਂ ਕੋਈ ਸੜਕ ਦਾ ਨਹੀਂ ਪਤਾ ਕੋਈ ਗਲੀ ਦਾ ਨਹੀਂ ਪਤਾ ਲੱਗਿਆ ਉਹ ਸਾਨੂੰ ਲਿਖਾ ਦੇਣ ਤਾਂ ਕਿ ਅਸੀਂ ਕੱਲ੍ਹ ਵਾਲੇ ਟੈਂਡਰ ਵਿੱਚ ਪਵਾ ਸਕੀਏ